ਬੇੜਾ ਬੰਧਿ ਨਾ ਸਕਿਉ, ਅਕਾਲੀ ਦਲ ਦਾ ਸੰਕਟ। ਦੋਸਤੋ, ਅਦਾਰਾ inqlabi sada rahh ਵਿੱਚ ਤੁਹਾਡਾ ਸਵਾਗਤ ਹੈ। ਆਓ ਅਸੀਂ ਇਸ ਲੇਖ ਤੇ ਇੱਕ ਝਾਤ ਪਾਉਂਦੇ ਹਾਂ। ਪਿਛਲੇ ਸਾਲ ਦੀ ਆਖਰੀ ਤਿਮਾਹੀ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਤੇ ਸਾਬਕਾ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਇਹ ਬਿਆਨ ਦਿੱਤਾ ਕਿ ਉਹ ਇੱਕ ਨਿਮਾਣੇ ਸਿੱਖ ਵਜੋਂ ਅਕਾਲ ਤਖਤ ਤੇ ਪੇਸ਼ ਹੋਣ ਨੂੰ ਤਿਆਰ ਹਨ, ਦੂਰਦਰਸ਼ੀ ਵਿਦਵਾਨਾਂ ਨੇ ਉਦੋਂ ਵੀ ਕਿਹਾ ਸੀ ਕਿ ਸੁਖਬੀਰ ਬਾਦਲ ਅਕਾਲ ਤਖਤ ਦੇ ਜਲ ਨਾਲ ਆਪਣੇ ਪੰਥ ਦੋਖੀ ਕਾਰਿਆਂ ਦੀ ਕਾਲਕ ਨੂੰ ਧੋਣ ਦੀ ਚਾਲ ਚੱਲ ਰਿਹਾ ਹੈ। ਨਿਮਰਤਾ ਤਾਂ ਸਿਰਫ ਇੱਕ ਭਰਮ ਜਾਲ ਸਿਰਜਣ ਦਾ ਹੀ ਇੱਕ ਢੰਗ ਹੀ ਸੀ। ਅਕਾਲ ਤਖਤ ਤੇ ਪੇਸ਼ੀ ਮਗਰੋਂ ਅਤੇ ਅਕਾਲ ਤਖਤ ਦੇ ਹੁਕਮਨਾਮਿਆਂ ਤੋਂ ਟਾਲ ਮਟੋਲ ਅਤੇ ਆਪਣੇ ਇਕਬਾਲੀਆ ਬਿਆਨਾਂ ਤੋਂ ਇਨਕਾਰੀ ਹੋ ਜਾਣਾ ਸੁਖਬੀਰ ਬਾਦਲ ਅਤੇ ਉਸਦੇ ਮਜੀਠੀਆ ਵਰਗੇ ਲਫਟਨਾਂ ਦੀ ਚਾਲ ਦਾ ਹੀ ਸਿੱਟਾ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ ਅਗਵਾਈ ਵਿੱਚ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਵੇਲੇ ਸੁਖਬੀਰ ਬਾਦਲ ਨੇ 2015 ਵਿੱਚ ਬਹਿਬਲ ਕਲਾਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਮਗਰੋਂ ਕੀਤੇ ਗਏ ਗੋਲੀਕਾਂਡ ਵਿੱਚ ਦੋ ਨੌਜਵਾਨਾਂ ਦੀ ਅਣਾਈ ਮੌਤ, ਕੋਟਕਪੂਰਾ ਲਾਠੀਚਾਰਜ, ਸਿਰਸਾ ਵਾਲੇ ਗੁਰਮੀਤ ਰਾਮ ਰਹੀਮ ਨੂੰ ਮਾਫੀ ਦਿਵਾਉਣ ਆਦਿ ਦੇ ਸਾਰੇ ਦੋਸ਼ ਕਬੂਲ ਕਰ ਲਏ ਸਨ। ਇਸੇ ਇਕਬਾਲਨਾਮੇ ਮਗਰੋਂ ਅਨੇਕਾਂ ਅਕਾਲੀ ਆਗੂਆਂ ਨੂੰ ਅਕਾਲ ਤਖਤ ਨੇ ਤਨਖਾਹੀਏ ਕਰਾਰ ਦੇ ਦਿੱਤਾ। ਉਹਨਾਂ ਨੂੰ ਵੱਖ-ਵੱਖ ਗੁਰਦੁਆਰਿਆਂ ਵਿੱਚ ਜੂਠੇ ਭਾਂਡੇ ਮਾਂਜਣ, ਪਖਾਨੇ ਸਾਫ਼ ਕਰਨ, ਜੋੜੇ ਝਾੜਨ ਤੇ ਬੂਟ ਪਾਲਿਸ਼ ਕਰਨ, ਗਲਾਂ ਵਿੱਚ ਤਖਤੀਆਂ ਲਟਕਾਉਣ ਅਤੇ ਪਹਿਰੇਦਾਰ ਵਜੋਂ ਸੇਵਾ ਕਰਨ ਦੀਆਂ ਸਜ਼ਾਵਾਂ ਦਿੱਤੀਆਂ ਗਈਆਂ। ਸਿੰਘ ਸਾਹਿਬਾਨਾਂ ਨੇ ਕੁਝ ਹੋਰ ਹੁਕਮਨਾਮੇ ਵੀ ਜਾਰੀ ਕੀਤੇ, ਜਿਨ੍ਹਾਂ ਵਿੱਚ ਆਦੇਸ਼ ਦਿੱਤਾ ਗਿਆ ਕਿ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ 3 ਦਿਨਾਂ ਵਿੱਚ ਪ੍ਰਧਾਨਗੀ ਪਦ ਤੋਂ ਅਸਤੀਫਾ ਦੇਵੇ, ਅਗਲੇ 6 ਮਹੀਨਿਆਂ ਵਿੱਚ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਵੇ, ਸਾਰੇ ਅਕਾਲੀ ਦਲ ਭੰਗ ਕੀਤੇ ਜਾਣ, ਅਕਾਲ ਤਖਤ ਵੱਲੋਂ ਬਣਾਈ ਜਾਣ ਵਾਲੀ ਇੱਕ ਕਮੇਟੀ ਦੀ ਨਿਗਰਾਨੀ ਵਿੱਚ ਅਕਾਲੀ ਦਲ ਦੀ ਮੈਂਬਰਸ਼ਿਪ ਕੀਤੀ ਜਾਵੇ, ਰਾਮ ਰਹੀਮ ਦੀ ਮੁਆਫੀ ਦੇ ਪ੍ਰਚਾਰ ਲਈ ਛਾਪੇ ਗਏ ਇਸ਼ਤਿਹਾਰ ਦੇ ਖਰਚੇ ਦੀ ਰਕਮ ਸ਼੍ਰੋਮਣੀ ਕਮੇਟੀ ਕੋਲ ਜਮ੍ਹਾਂ ਕਰਵਾਈ ਜਾਵੇ, ਪ੍ਰਕਾਸ਼ ਸਿੰਘ ਬਾਦਲ ਤੋਂ ਪੰਥ ਰਤਨ ਫਖਰੇ ਕੌਮ ਦਾ ਖਿਤਾਬ ਵਾਪਸ ਲਿਆ ਜਾਵੇ। ਇਸ ਹੁਕਮਨਾਮੇ ਨੂੰ ਲਾਗੂ ਕਰਦੇ ਹੋਏ ਅਕਾਲੀ ਦਲ ਸੁਧਾਰ ਦੇ ਕਨਵੀਨਰ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਨੇ ਆਪਣਾ ਦਲ ਭੰਗ ਕਰ ਦਿੱਤਾ। ਇਸ ਘਟਨਾ ਨੇ ਪੰਜਾਬ ਤੇ ਪੰਥ ਹਿਤੈਸ਼ੀ ਇੱਕ ਤਬਕੇ ਵਿੱਚ ਸੰਤੁਸ਼ਟੀ ਅਤੇ ਆਸ ਦਾ ਸੰਚਾਰ ਕੀਤਾ ਅਤੇ ਇਹ ਆਸ ਜਗਾਈ ਕਿ ਸਿੱਖ ਪੰਥ ਨੇ ਆਪਣੀ ਸਰਬਉੱਚ ਹਸਤੀ ਅਕਾਲ ਤਖਤ ਦੀ ਸਰਬਉੱਚਤਾ ਨੂੰ ਪ੍ਰਵਾਨ ਕਰ ਲਿਆ ਹੈ, ਇਸ ਦੇ ਹੁਕਮਾਂ ਅਧੀਨ ਅਗਲੀਆਂ ਕਾਰਵਾਈਆਂ ਕਰਨਾ ਸਵੀਕਾਰ ਕਰ ਲਿਆ ਹੈ ਅਤੇ ਖੱਖੜੀਆਂ ਕਰੇਲੇ ਹੋਏ ਅਕਾਲੀ ਦਲ ਨੂੰ ਸਮੁੱਚੇ ਸਿੱਖ ਜਗਤ ਨੂੰ ਇੱਕ ਨਿਰਪੱਖ, ਪੰਥ ਹਿਤੈਸ਼ੀ, ਲੋਅ ਜਾਬਤੇ ਵਾਲੀ ਉੱਤਮ ਹਸਤੀ ਦੀ ਅਗਵਾਈ ਪ੍ਰਾਪਤ ਹੋ ਗਈ ਹੈ। ਪਰ ਖੁਸ਼ੀ ਅਤੇ ਸੰਤੁਸ਼ਟੀ ਦਾ ਹੁਲਾਰਾ ਕੁਝ ਦਿਨਾਂ ਦਾ ਪ੍ਰਾਹੁਣਾ ਹੀ ਸਾਬਤ ਹੋਇਆ, ਜਦੋਂ ਸੁਖਬੀਰ ਸਿੰਘ ਬਾਦਲ ਆਪਣੇ ਇਕਬਾਲਨਾਮੇ ਤੋਂ ਮੁੱਕਰ ਗਏ ਅਤੇ ਇਨਕਾਰ ਲਈ ਟੁੱਟੀਆਂ ਭੱਜੀਆਂ ਦਲੀਲਾਂ ਦੇਣ ਲੱਗ ਪਏ। ਇਸ ਨਾਲ ਹੀ ਸੁਖਬੀਰ ਬਾਦਲ ਨੇ ਅਕਾਲੀ ਦਲ ਦੇ ਬਾਕੀ ਫੈਸਲੇ ਲਾਗੂ ਕਰਨ ਤੋਂ ਟਾਲ ਮਟੋਲ ਆਰੰਭ ਕਰ ਦਿੱਤੀ।
ਜਨਵਰੀ 2025 ਦੇ ਪਹਿਲੇ ਹਫ਼ਤੇ ਵਿੱਚ ਹੀ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਵੀ ਇਸ ਟਾਲ ਮਟੋਲ ਦਾ ਨੋਟਿਸ ਲੈਂਦੇ ਹੋਏ ਅਕਾਲੀ ਦਲ ਨੂੰ ਇਸ ਟਾਲ ਮਟੋਲ ਤੋਂ ਬਾਜ਼ ਆਉਣ ਦੀ ਤਾੜਨਾ ਕੀਤੀ ਸੀ। ਉਧਰ ਵਿਰੋਧੀ ਧਿਰ ਦੇ ਇੱਕ ਆਗੂ ਤੇ ਸਾਬਕਾ ਵਜ਼ੀਰ ਪਰਮਿੰਦਰ ਸਿੰਘ ਢੀਂਡਸਾ ਨੇ ਇਹ ਬਿਆਨ ਦਿੱਤਾ ਕਿ ਸੁਖਬੀਰ ਬਾਦਲ ਅਕਾਲ ਤਖਤ ਦੇ ਹੁਕਮਨਾਮਿਆਂ ਵਿਰੁੱਧ ਸਾਜ਼ਿਸ਼ ਰਚ ਰਿਹਾ ਹੈ ਅਤੇ ਇਸ ਤਰ੍ਹਾਂ ਅਕਾਲ ਤਖਤ ਦਾ ਨਿਰਾਦਰ ਕਰ ਰਿਹਾ ਹੈ। ਇਸ ਨਾਲ ਅਕਾਲੀ ਦਲ ਸੁਧਾਰ ਦੇ ਕਨਵੀਨਰ ਸ੍ਰੀ ਗੁਰਪ੍ਰਤਾਪ ਸਿੰਘ ਵਡਾਲਾ ਨੇ ਵੀ ਸੁਖਬੀਰ ਬਾਦਲ ਦੇ ਅਕਾਲੀ ਦਲ ਉੱਪਰ ਅਕਾਲ ਤਖਤ ਦੇ ਹੁਕਮਨਾਮਿਆਂ ਨੂੰ ਮੰਨਣ ਤੋਂ ਇਨਕਾਰ ਕਰਨ ਦਾ ਦੋਸ਼ ਲਾਇਆ। ਇਹਨਾਂ ਵੱਖ-ਵੱਖ ਅਕਾਲੀ ਧਿਰਾਂ ਵਿੱਚ ਵਿਰੋਧ ਅਤੇ ਖਹਿਬਾਜ਼ੀ ਫਿਰ ਵੱਧ ਤੁਰੀ। ਹੋਰ ਨੁਕਤਿਆਂ ਤੋਂ ਬਿਨਾਂ ਇੱਕ ਨਵਾਂ ਨੁਕਤਾ ਅਕਾਲੀ ਦਲ ਦੀ ਮੈਂਬਰਸ਼ਿਪ ਕਰਾਉਣ ਵਾਲੀ ਕਮੇਟੀ ਬਾਰੇ ਹੈ, ਜਿਹੜੀ ਖੁਦ ਅਕਾਲ ਤਖਤ ਦੇ ਜਥੇਦਾਰ ਵੱਲੋਂ ਸਥਾਪਿਤ ਕੀਤੀ ਗਈ ਹੈ। ਇਸ ਕਮੇਟੀ ਬਣਾਉਣ ਦਾ ਮਕਸਦ ਹੀ ਇਹ ਸੀ ਕਿ ਸਾਰੀਆਂ ਪੰਥਕ ਧਿਰਾਂ ਨੂੰ ਇਸ ਮੌਕੇ ਦੇ ਬਰਾਬਰ ਅਧਿਕਾਰ ਦਿੱਤੇ ਜਾਣ, ਤਾਂ ਕਿ ਉਹ ਗਲਤ ਭਰਤੀ ਨੂੰ ਰੋਕ ਸਕਣ ਅਤੇ ਸਹੀ ਭਰਤੀ ਨੂੰ ਯਕੀਨੀ ਬਣਾਇਆ ਜਾਵੇ। ਇਸ ਕਮੇਟੀ ਨੇ ਹੀ ਭਰਤੀ ਲਈ ਉਚਿਤ ਕਦਮ ਤੈਅ ਕਰਨੇ ਸਨ। ਇਸ ਕਮੇਟੀ ਵਿੱਚ ਵਿਰੋਧੀ ਧਿਰ ਦੇ ਆਗੂ ਗੁਰਪ੍ਰਤਾਪ ਸਿੰਘ ਵਡਾਲਾ, ਮਨਪ੍ਰੀਤ ਸਿੰਘ ਇਆਲੀ, ਸੰਤ ਸਿੰਘ ਉਮੈਦਪੁਰੀ ਸ਼ਾਮਲ ਸਨ। ਸੁਖਬੀਰ ਬਾਦਲ ਦੇ ਧੜੇ ਨੇ ਇਹ ਕਮੇਟੀ ਤਾਂ ਸਵੀਕਾਰ ਕਰ ਲਈ, ਪਰ ਇਸ ਨੂੰ ਬੇਅਸਰ ਕਰਨ ਦਾ ਰਾਹ ਵੀ ਲੱਭ ਲਿਆ। ਜਦੋਂ ਅਕਾਲੀ ਦਲ ਦੇ ਅਬਜ਼ਰਵਰਾਂ ਦੀ ਨਿਯੁਕਤੀ ਕੀਤੀ ਤਾਂ ਇਆਲੀ ਨੂੰ ਰਾਜਸਥਾਨ ਦਾ ਇੰਚਾਰਜ ਅਤੇ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਫਰੀਦਕੋਟ ਦਾ ਅਬਜ਼ਰਵਰ ਲਾ ਦਿੱਤਾ। ਵਿਰੋਧੀ ਧਿਰ ਅਨੁਸਾਰ ਇਹ ਕਾਰਵਾਈ ਅਕਾਲ ਤਖਤ ਦੇ ਹੁਕਮਾਂ ਨੂੰ ਖੋਖਲੇ ਕਰਨ ਦੀ ਸਾਜ਼ਿਸ਼ ਹੈ। ਜਦੋਂ ਅੱਜ ਦੇਖਦੇ ਹਾਂ ਤਾਂ ਅਕਾਲੀ ਦਲ ਦੀ ਬੇੜੀ ਫਿਰ ਡਿੱਕ ਡੋਲੇ ਖਾ ਰਹੀ ਹੈ। ਆਮ ਅਕਾਲੀ ਦਲ ਹਮਦਰਦ ਫਿਰ ਉਲਝਣ ਤੇ ਬੇਯਕੀਨੀ ਦਾ ਸ਼ਿਕਾਰ ਹੈ। ਪੰਥਕ ਏਕਤਾ ਫਿਰ ਤੀਲਾ ਤੀਲਾ ਹੋ ਰਹੀ ਹੈ। ਅਕਾਲੀ ਦਲ ਦੇ ਆਗੂ ਕਿਸੇ ਤਰ੍ਹਾਂ ਵੀ ਸੁਖਬੀਰ ਬਾਦਲ ਦੀ ਸਰਦਾਰੀ ਨੂੰ ਆਂਚ ਆਉਂਦੀ ਨਹੀਂ ਦੇਖਣਾ ਚਾਹੁੰਦੇ। ਇਸ ਦਾ ਇੱਕ ਕਾਰਨ ਅਕਾਲੀ ਦਲ ਵਿਚਲੀ ਪਿਤਾ ਪੁਰਖੀ ਪਰੰਪਰਾ ਹੈ। ਭਾਰਤ ਵਰਗੇ ਪਛੜੇ ਦੇਸ਼ਾਂ ਵਿੱਚ ਪਰਿਵਾਰਵਾਦ ਦੀ ਪਰੰਪਰਾ ਬਹੁਤ ਮਜ਼ਬੂਤ ਹੈ ਅਤੇ ਲੱਗਦੀ ਵਾਹ ਹਰੇਕ ਆਗੂ ਪਾਰਟੀ ਜਾਂ ਸਰਕਾਰੀ ਅਹੁਦੇ ਨੂੰ ਆਪਣੇ ਘਰ ਵਿੱਚ ਰੱਖਣਾ ਚਾਹੁੰਦਾ ਹੈ। ਇਹ ਸਿਆਸੀ ਪਾਰਟੀਆਂ ਵਿੱਚ ਇੱਕ ਪ੍ਰਬਲ ਰੁਝਾਨ ਹੈ। ਇਹ ਅਜਿਹੇ ਸਮਾਜ ਦਾ ਗੁਣ ਜਾਂ ਔਗੁਣ ਹੈ ਜਿਹੜਾ ਪੂਰਵ ਪੂੰਜੀਵਾਦ ਆਰਥਿਕ ਸਮਾਜਿਕ ਦੇ ਬੰਧਨਾਂ ਤੋਂ ਪੂਰੀ ਤਰ੍ਹਾਂ ਮੁਕਤ ਨਹੀਂ ਹੋਏ ਹੁੰਦੇ। ਕਿਸੇ ਨੇਤਾ ਦੇ ਵਾਰਸ ਤਾਂ ਨੇਤਾਗਿਰੀ ਨੂੰ ਆਪਣਾ ਹੱਕ ਹੀ ਨਹੀਂ ਸਮਝਦੇ, ਸਗੋਂ ਆਮ ਲੋਕਾਂ ਦਾ ਹਿੱਸਾ ਵੀ ਉਸ ਨੂੰ ਮਾਨਤਾ ਦੇਈ ਰੱਖਦਾ ਹੈ। ਕਾਂਗਰਸ ਪਾਰਟੀ ਵਿੱਚ ਵੀ ਇਹ ਵਰਤਾਰਾ ਜਾਰੀ ਹੈ। ਕਾਂਗਰਸੀ ਆਗੂਆਂ ਨੂੰ ਰਾਹੁਲ ਅਤੇ ਪ੍ਰਿਯੰਕਾ ਤੋਂ ਬਿਨਾਂ ਹੋਰ ਕੋਈ ਦਮਦਾਰ ਤੇ ਯੋਗ ਆਗੂ ਨਹੀਂ ਦਿਸਦਾ। ਇਹ ਤਾਂ ਬੱਚੇ ਬੱਚੇ ਨੂੰ ਪਤਾ ਹੈ ਕਿ ਸੁਖਬੀਰ ਬਾਦਲ ਨਾ ਕੋਈ ਪਰਪੱਕ ਬੁਲਾਰਾ ਹੈ, ਨਾ ਯੋਗ ਸ਼ਾਸਕ ਹੈ, ਨਾ ਹੀ ਸਿੱਖੀ ਅਸੂਲਾਂ ਦਾ ਜਾਣਕਾਰ ਹੈ, ਪਰ ਫਿਰ ਵੀ ਅੰਨ੍ਹੀ ਸ਼ਰਧਾ ਅਧੀਨ ਅਕਾਲੀ ਦਲ ਇਸ ਦਾ ਭਾਰ ਚੁੱਕੀ ਫਿਰਦਾ ਹੈ। ਦੂਸਰਾ ਕਾਰਨ ਹੈ ਕਿ ਸੁਖਬੀਰ ਬਾਦਲ ਦੇ ਸਭ ਮਹਾਰਥੀਆਂ ਵਿੱਚ ਸਾਰੇ ਹੀ ਦਾਗੀ ਹਨ।
ਇਹ ਹਮਾਮ ਵਿੱਚ ਸਾਰੇ ਨੰਗੇ ਹਨ। ਹੁਣ ਅਕਾਲੀ ਦਲ ਦੇ ਆਗੂ ਆਮ ਕਿਸਾਨ ਭਾਈਚਾਰੇ ਵਿੱਚੋਂ ਨਹੀਂ ਆਉਂਦੇ, ਸਗੋਂ ਇਹਨਾਂ ਵਿੱਚ ਤਰ੍ਹਾਂ ਤਰ੍ਹਾਂ ਦੇ ਦਾਗੀ ਵਿਅਕਤੀ ਸ਼ਾਮਲ ਹਨ। ਇਹ ਭਾਵੇਂ ਮਜੀਠੀਆ ਸਾਹਿਬ ਹੋਣ, ਸੁੱਚਾ ਸਿੰਘ ਲੰਗਾਹ ਹੋਵੇ, ਭਾਵੇਂ ਜਰਨੈਲ ਸਿੰਘ ਵਾਹਿਦ ਹੋਵੇ, ਇਹ ਨਜਾਇਜ਼ ਢੰਗਾਂ ਨਾਲ ਪੈਸਾ ਕਮਾਉਣ ਦੇ ਦੋਸ਼ੀ ਸਮਝੇ ਜਾਂਦੇ ਹਨ। ਇਸ ਕਰਕੇ ਇਹ ਆਪੋ ਆਪਣਾ ਤੰਦੂਆ ਜਾਲ ਨਹੀਂ ਟੁੱਟਣ ਦੇਣਾ ਚਾਹੁੰਦੇ। ਉਹਨਾਂ ਨੂੰ ਕਿਸੇ ਸਿੱਖ ਸਿਧਾਂਤ ਨਾਲ ਵੀ ਮੋਹ ਪਿਆਰ ਨਹੀਂ। ਇਸੇ ਕਰਕੇ ਉਹ ਇਕੱਠੇ ਹੀ ਤਰਨਾ ਤੇ ਇਕੱਠੇ ਹੀ ਡੁੱਬਣਾ ਚਾਹੁੰਦੇ ਹਨ। ਇੱਕ ਵਿਸ਼ੇਸ਼ ਸੱਚ ਇਹ ਹੈ ਕਿ ਇਹ ਆਪਣੇ ਗੁਨਾਹਾਂ ਨੂੰ ਗੁਨਾਹ ਨਹੀਂ ਮੰਨਦੇ, ਨਾ ਆਪਣੀ ਸਿੱਧੀ ਜ਼ਿੰਮੇਵਾਰੀ ਕਬੂਲਦੇ ਹਨ। ਸਰਕਾਰਾਂ ਜਾਂ ਦੇ ਰਾਜਸੀ ਤੇ ਪ੍ਰਸ਼ਾਸਕੀ ਪ੍ਰਤੀਨਿਧੀਆਂ ਕੋਲੋਂ ਗਲਤੀਆਂ ਹੋ ਹੀ ਜਾਂਦੀਆਂ ਹਨ। ਇਸ ਦਾ ਅਰਥ ਇਹ ਨਹੀਂ ਕਿ ਉਹਨਾਂ ਦਾ ਭਵਿੱਖ ਹੀ ਖਤਮ ਕਰ ਦਿੱਤਾ ਜਾਵੇ। ਇਹ ਵੀ ਸੱਚ ਹੈ ਕਿ ਅਕਾਲੀ ਦਲ ਅਕਾਲ ਤਖਤ ਨੂੰ ਇੱਕ ਵਾਸ਼ਿੰਗ ਮਸ਼ੀਨ ਦੀ ਤਰ੍ਹਾਂ ਸਮਝਦਾ ਹੈ, ਜਿਹੜੇ ਦੋਸ਼ੀਆਂ ਦੀ ਸਾਰੀ ਮੈਲ ਅਤੇ ਦਾਗ ਧੋ ਕੇ ਉਹਨਾਂ ਨੂੰ ਦੁੱਧ ਧੋਤੇ ਬਣਾ ਦਿੱਤੀ ਜਾਂਦੀ ਹੈ। ਉਸ ਦਾ ਕੰਮ ਇੰਨਾ ਹੀ ਹੈ। ਉਹ ਇਹ ਵੀ ਸਮਝਦੇ ਮਹਿਸੂਸ ਹੁੰਦੇ ਹਨ ਕਿ ਧੋਤੇ ਜਾਣ ਤੇ ਨਿਰਮੈਲ ਹੋਣ ਜਾਣ ਤੋਂ ਮਗਰੋਂ ਉਹ ਫਿਰ ਵਜ਼ੀਰੀਆਂ ਤੇ ਅਹੁਦੇਦਾਰੀਆਂ ਦੇ ਮਾਲਕ ਹੋਣੇ ਚਾਹੀਦੇ ਹਨ। ਉਹਨਾਂ ਵੱਲੋਂ ਆਪਣੇ ਪੰਥ ਵਿਰੋਧੀ ਕਰਮਾਂ ਨੂੰ ਪ੍ਰਵਾਨਣ ਅਤੇ ਆਪਣੇ ਦੋਸ਼ਾਂ ਨੂੰ ਮਿਲੀ ਸਜ਼ਾ ਨੂੰ ਮੰਨਣ ਦੀ ਥਾਂ ਉਹ ਇਹਨਾਂ ਦੋਸ਼ਾਂ ਨੂੰ ਸਵੀਕਾਰ ਕਰਨ ਤੋਂ ਇਨਕਾਰੀ ਹੋ ਗਏ ਹਨ। ਸਿੱਟਾ ਸਪਸ਼ਟ ਹੈ ਕਿ ਉਹ ਗੁਨਾਹਗਾਰ ਮੰਨੇ ਜਾਣ ਤੋਂ ਬਾਅਦ ਵੀ ਨਿਰਦੋਸ਼ ਬਣ ਰਹੇ ਹਨ ਅਤੇ ਸਭ ਹੁਕਮਨਾਮਿਆਂ ਨੂੰ ਰੱਦੀ ਦੀ ਟੋਕਰੀ ਵਿੱਚ ਸੁੱਟ ਕੇ ਮੁੜ ਮੈਂਬਰਸ਼ਿਪ ਕਰਕੇ ਸੁਖਬੀਰ ਬਾਦਲ ਜਾਂ ਉਸਦੇ ਕਿਸੇ ਵਫਾਦਾਰ ਚੋਰ ਨੂੰ ਪ੍ਰਧਾਨ ਦੇ ਅਹੁਦੇ ਤੇ ਨਿਵਾਜਣਾ ਚਾਹੁੰਦੇ ਹਨ। ਮੁਨਕਰੀ ਮੈਂਬਰਸ਼ਿਪ ਕਮੇਟੀ ਦੀ ਕੰਮ ਵਿਧੀ ਨੂੰ ਲੈ ਕੇ ਜਿਹੜੇ ਸੰਸੇ ਜਾਂ ਇਤਰਾਜ਼ ਉਠਾਏ ਜਾ ਰਹੇ ਹਨ, ਉਹਨਾਂ ਨੂੰ ਦੇਖਦੇ ਹੋਏ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਘੁਬੀਰ ਸਿੰਘ ਨੇ 28 ਜਨਵਰੀ 2025 ਨੂੰ ਸਿੰਘ ਸਾਹਿਬਾਨ ਦੀ ਇੱਕ ਮੀਟਿੰਗ ਬੁਲਾਉਣ ਦਾ ਐਲਾਨ ਕੀਤਾ ਸੀ। ਪਰ 27 ਜਨਵਰੀ ਨੂੰ ਸਿੰਘ ਸਾਹਿਬਾਨ ਗਿਆਨੀ ਹਰਪ੍ਰੀਤ ਸਿੰਘ, ਜੋ ਅਕਾਲ ਤਖਤ ਦੇ ਸਾਬਕਾ ਜਥੇਦਾਰ ਹਨ, ਨੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਦੱਸਿਆ ਕਿ ਉਹਨਾਂ ਵਿਰੁੱਧ ਇੱਕ ਕਮੇਟੀ ਬਣਾ ਕੇ ਪੜਤਾਲ ਕੀਤੀ ਜਾ ਰਹੀ ਹੈ। ਉਹਨਾਂ ਨੂੰ ਬਦਨਾਮ ਕਰਕੇ ਸਿੰਘ ਸਾਹਿਬ ਦੇ ਅਹੁਦੇ ਤੋਂ ਲਾਂਭੇ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ। ਉਹਨਾਂ ਨੂੰ ਕੱਢ ਕੇ ਜਾਂ ਮੁਅੱਤਲ ਕਰਕੇ ਫਿਰ ਸਿੰਘ ਸਾਹਿਬਾਨ ਦੀ ਮੀਟਿੰਗ ਬੁਲਾਈ ਜਾਵੇਗੀ। ਉਹਨਾਂ ਨੇ ਕਿਹਾ ਕਿ ਉਹ ਕਿਸੇ ਵੀ ਹਾਲਤ ਦਾ ਸਾਹਮਣਾ ਕਰਨ ਅਤੇ ਆਪਣਾ ਪੱਖ ਪੇਸ਼ ਕਰਨ ਲਈ ਤਿਆਰ ਹਨ। ਸੋ 28 ਜਨਵਰੀ ਦੀ ਮੀਟਿੰਗ ਮੁਲਤਵੀ ਹੋ ਗਈ ਹੈ। ਲੱਗਦਾ ਹੈ ਕਿ ਸਿੱਖ ਪੰਥ ਇੱਕ ਵਾਰ ਫੇਰ ਘੁੰਮਣ ਘੇਰੀਆਂ 'ਚ ਫਸਣ ਜਾ ਰਿਹਾ ਹੈ। ਪੰਥਕ ਅਦਾਰਿਆਂ ਦੀ ਕਾਰਗੁਜ਼ਾਰੀ ਇੱਕ ਵਾਰ ਫੇਰ ਪ੍ਰਸ਼ਨ ਚਿੰਨ੍ਹਾਂ ਵਿੱਚ ਘਿਰੀ ਨਜ਼ਰ ਆ ਸਕਦੀ ਹੈ। ਧੰਨਵਾਦ ਜੀ।